ਜ਼ਿਮਨੀ ਚੋਣਾਂ ਲਈ ਸਾਰੀਆਂ ਪਾਰਟੀਆਂ ਨੇ ਪੂਰੀ ਤਾਕਤ ਝੋਕੀ ਹੋਈ ਹੈ। ਹਰ ਪਾਰਟੀ ਵੱਲੋਂ ਆਪਣੀ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ ਹੈ। ਇਸੇ ਵਿਚਾਲੇ ਨਿਊਜ਼ ਅਠਾਰਾਂ ਵੱਲੋਂ ਕਾਂਗਰਸੀ ਉਮੀਦਵਾਰ ਕਰਨ ਬੁਰਜ ਸਿੰਘ ਨਾਲ ਗੱਲਬਾਤ ਕੀਤੀ ਗਈ ਹੈ, ਜਿੱਥੇ ਉਹਨਾਂ ਕਿਹਾ ਕਿ ਇਸ ਵਾਰ ਜ਼ਿਮਨੀ ਚੋਣਾਂ 'ਚ ਕਾਂਗਰਸ ਦੀ ਜਿੱਤ ਹੋਵੇਗੀ।
ਉਹਨਾਂ ਨੇ ਆਪ ਕਿਹਾ ਕਿ ਜਦੋਂ ਐਮਪੀ ਦੀ Election ਸੀਗੀਆਂ, ਅਸੀਂ ਕਾਂਗਰਸ ਨੂੰ ਵੋਟ ਪਾਈ ਹੈ, ਤੇ ਜਦੋਂ ਉਹਨਾਂ ਦਾ ਬੇਟਾ ਵਾਪਸ ਆ ਜਾਂਦਾ, ਉਹ ਇੱਕਦਮ ਹੀ ਪੰਥਕ ਹੋ ਗਿਆ ਜੀ। ਕੀ ਐਸਾ ਤੁਸੀਂ ਕਿੱਦਾਂ ਤੁਸੀਂ ਡਿਫਾਈਨ ਕਿੱਦਾਂ ਕਰਦੇ ਹੋ ਕਿ ਇਹ ਪੰਥਕ ਹੈ?
ਪਰ ਪਰ ਜੇਕਰ ਪੰਥ ਵਿਰੋਧੀ ਅਸੀਂ ਗੱਲ ਕਰੀਏ, ਦੂਜੇ ਪਾਸੇ ਅਕਾਲੀ ਦਲ ਦਾਅਵਾ ਕਰਦਾ ਪੰਥਕ ਪਾਰਟੀ ਦਾ, ਉਹਨਾਂ ਨੂੰ ਵੀ ਪੰਥ ਦਾ ਵਿਰੋਧੀ ਦੱਸਿਆ ਜਾ।
ਤੇ ਮੈਂ ਸਰ ਉਹੀ ਕਹਿ ਰਿਹਾ, ਮੈਂ ਤੇ ਮੇਰਾ ਮੰਨਣਾ, ਇਹ ਮੇਰੀ ਸੋਚ ਹੈ ਕਿ ਪੋਲਿਟਿਕਸ ਪੰਥ ਅਤੇ ਆਪਣੀ ਆਪਣਾ ਪੰਥਕ ਗੁਰਦੁਆਰੇ ਦੀ ਐਸਜੀਪੀਸੀ ਕਮੇਟੀ ਇਹ ਲਹਿਦਾ ਹੋਣੀ ਚਾਹੀਦੀ ਹੈ। ਨਾ ਇਹਦੇ ਚ ਕਾਂਗਰਸ ਨੂੰ ਦਖਲ ਦੇਣਾ ਚਾਹੀਦਾ, ਨਾ ਇਹਦੇ ਚ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ ਚਾਹੀਦਾ, ਨਾ ਕਿਸੇ ਵੀ ਹੋਰ ਜਮਾਤ ਨੂੰ।
ਪਰ ਜਿਵੇਂ ਹੁਣ ਮੈਂ ਉਮੀਦਵਾਰਾਂ ਤੇ ਆਵਾਂ, ਤੁਹਾਡੇ ਮੁਕਾਬਲੇ ਤੇ ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਆ, ਤੁਸੀਂ ਮਨਦੀਪ ਸਿੰਘ ਦਾ ਨਾਮ ਲੈ ਲਿਆ, ਦੂਜੇ ਪਾਸੇ ਇੱਕ ਅੰਮ੍ਰਿਤਪਾਲ ਸਿੰਘ ਬਾਠ ਦੇ ਨਾਮ ਦੀ ਬਹੁਤ ਚਰਚਾ ਹੈ, ਉਹਨੂੰ ਲੈ ਕੇ ਤੁਹਾਡੇ ਵੱਲੋਂ ਵੀ ਬੜੇ ਤਿੱਖੇ ਬਿਆਨ ਦਿੱਤੇ ਜਾ ਚੁੱਕੇ ਨੇ, ਉਹਦਾ ਕੀ ਰੋਲ ਹੈ ਇਸ ਪੂਰੇ Election ਦੀ ਜਿਹੜੀ ਕੈਂਪੇਨ ਹੈ ਜਾਂ ਜੋ ਵੀ ਚੱਲ ਰਹੀ ਪ੍ਰਕਿਰਿਆ?
ਦੇਖੋ ਸਰ, ਸਾਡਾ ਸੰਵਿਧਾਨ ਜਿਹੜਾ ਹੈਗਾ ਉਹਨੇ ਆਪਾਂ ਨੂੰ ਹੱਕ ਦਿੱਤਾ ਵੋਟ ਪਾਉਣ ਦਾ, ਠੀਕ ਹੈ ਜੀ। ਹੁਣ ਮੈਂ ਸ਼ੁਰੂ ਤੋਂ ਤੁਹਾਨੂੰ ਦੱਸ ਰਿਹਾ ਜੀ ਕਿ ਇਹਨਾਂ ਨੇ ਇੱਕ ਆਜ਼ਾਦ ਗਰੁੱਪ ਖੜਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਸਰਪੰਚ ਲੜਾਏ ਲੜਾਏ ਕੀ ਧੱਕੇ ਨਾਲ ਬਣਾਏ ਭਾਜੀ। ਜਿੰਨੇ ਵੀ ਇਹ ਕਲੇਮ ਕਰਦੇ ਆ ਕਿ ਸਾਡੇ ਵੀਹ ਬਾਈ ਜਿੰਨੇ ਵੀ, ਉਹਨਾਂ ਦੇ ਪਿੰਡ ਜਾ ਕੇ ਪਤਾ ਕਰੋ, Election ਤਾਂ ਹੋਣ ਹੀ ਨਹੀਂ ਦਿੱਤੀ। ਫੋਨ ਤੇ ਭਾਜੀ ਧਮਕੀਆਂ ਦੇ ਦੇ ਕੇ ਸਰਪੰਚਾਂ ਨੂੰ Election ਹੀ ਨਹੀਂ ਲੜਨ ਦਿੱਤੀ, ਕਿਸੇ ਦੇ ਕਾਗਜ਼ ਰਿਜੈਕਟ ਕਰਾਤੇ, ਕਿਸੇ ਨੂੰ ਧਮਕਾ ਕੇ ਘਰੇ ਬਿਠਾਤਾ। ਹੁਣ ਮੈਨੂੰ ਤੁਸੀਂ ਦੱਸੋ, ਮੈਂ ਤੁਹਾਡੇ ਤੁਹਾਨੂੰ ਹੀ ਪੁੱਛਦਾ ਵੀਰ ਜੀ, is this fair? ਇਹ ਠੀਕ ਹੈ ਕੀ ਗੱਲ?
ਪਰ ਡੈਮੋਕ੍ਰੇਸੀ ਦੇ ਵਿੱਚ ਤਾਂ ਇੱਕ ਪ੍ਰਕਿਰਿਆ ਹੁੰਦੀ ਆ ਪ੍ਰੋਪਰ, ਉਹਦੇ ਜ਼ਰੀਏ ਹੀ ਚੁਣੇ ਜਾਂਦੇ ਨੁਮਾਇੰਦੇ।
ਉਹੀ ਮੈਂ ਤੁਹਾਨੂੰ ਕਹਿ ਰਿਹਾ ਜੀ, ਡੈਮੋਕ੍ਰੇਸੀ ਦਾ ਕੀਤਾ ਗਿਆ ਕਤਲ ਸ਼ਰੇਆਮ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਇਹ ਪੰਚਾਇਤ ਦੇ ਵਿੱਚ ਇਹਨਾਂ ਨੇ ਕਬਜ਼ਾ ਕਰਨਾ ਇਹਨੇ ਸ਼ੁਰੂ ਮਤਲਬ ਕਿ ਕੋਸ਼ਿਸ਼ ਕੀਤੀ ਹੈ, ਸਰਕਾਰ ਸੁੱਤੀ ਪਈ ਹੈ ਭਾਜੀ। ਮੈਂ ਤੁਹਾਨੂੰ ਦੇਖੋ ਮਾਈਂਡ ਨਾ ਕਰਿਓ, ਕੋਈ ਸਪੋਜ਼ ਕਰੋ ਕੋਈ ਲੁੱਟੇਰਾ, ਮੈਂ ਤੁਹਾਨੂੰ ਭਾਜੀ ਪੇਜ ਬੰਦ ਕਰਨ ਨਾਲ ਕੀ ਹੁੰਦਾ ਕਿ ਮੈਂ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਨੂੰ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਅਵੇਅਰ ਕੀਤਾ ਸੀਗਾ ਕਿ ਹਰਮੀਤ ਦੇ ਤਸਕਰਾਂ ਦੇ ਨਾਲ ਲਿੰਕ ਹੈਗੇ, ਔਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਇਹਨੂੰ ਰਹਿਣ ਦਿਓ, ਕੇਸ ਨੂੰ ਬੰਦ ਕਰ ਦਿਓ, ਸਾਡੀ ਬਦਨਾਮੀ ਬਹੁਤ ਹੋ ਜੂਗੀ।
ਸਰਕਾਰ ਨੇ ਤਾਂ ਉਹਦਾ ਪੇਜ ਬੰਦ ਕਰਾਤਾ।
ਸੋ ਇਸ ਤਰ੍ਹਾਂ ਦੇ ਤਾਂ ਇਹਦੇ ਕੰਮ ਰਹੇ ਆ। ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਕਹਿਣਾ ਚਾਹੂੰਗਾ ਜੀ, ਹਰਮੀਤ ਸਿੰਘ ਨੇ ਜਿਹੜੀ Tarn Taran ਚ ਸਿਆਸਤ ਕੀਤੀ ਹੈ ਜੀ, ਪੰਦਰਾਂ ਸਾਲ ਉਹ ਐਮਐਲਏ ਰਿਹਾ, ਕੋਈ ਇੱਕ ਆਪ ਦੀ ਉਪਲਬਧੀ ਦੱਸ ਦੇ ਜਿਹਦਾ ਸੁੱਖ ਸਾਡੇ Tarn Taran ਦੇ ਲੋਕਾਂ ਨੂੰ ਮਿਲ ਰਿਹਾ ਹੋਵੇ। ਕੋਈ ਇੱਕ, ਕੁਝ ਨਹੀਂ ਕੀਤਾ ਹਰਮੀਤ ਸਿੰਘ ਨੇ। ਹਰਮੀਤ ਸਿੰਘ ਦੀ ਸਿਆਸਤ ਸਿਰਫ ਤੇ ਸਿਰਫ ਪਰਚਿਆਂ ਦੀ ਸਿਆਸਤ ਹੈ ਜੀ। ਇੱਕ ਭਰਾ ਨੂੰ ਦੂਸਰੇ ਭਰਾ ਨਾਲ ਲੜਾ ਕੇ ਇੱਕ ਤੇ ਪਰਚਾ ਕਰਤਾ ਤੇ ਦੂਸਰੇ ਨੂੰ ਆਪਣੀ ਲੱਤ ਥੱਲਿਓਂ ਕੱਢ ਲਿਆ। ਇਹ ਇਹਦੀ ਸਿਆਸਤ।